ਵੇਚ ਕੇ ਕੱਪੜੇ ਤੇ ਆ ਗਏ ਆ, ਸਿਲੰਡਰ ਕਿਤੇ ਫੇਰ ਆ ਜਾਊਗਾ। ਨਾਲੇ ਸਿਲੰਡਰ ਆਪਾਂ ਕਰਨਾ ਕੀ ਆ, ਜਦੋਂ ਆਪਾਂ ਚਲੀ ਬੰਬੇ ਜਾਣਾ। ਹੁਣ ਤੇ ਬਸ ਬੰਬੇ ਜਾਣ ਦਾ ਕਿਰਾਇਆ ਮਿਲ ਜੇ ਨਾ ਕਿਤੇ, ਵੇਖੀਂ ਮੈਂ ਫਿਲਮਾਂ ਦੇ ਦੰਦੇ ਲਾ ਦੂੰ ਦੰਦੇ।
ਭਗਤਾ, ਘਰੇ ਹੀ ਐ?
ਲੈ ਹਾਂ, ਬਾਬਿਆਂ ਦੀ ਕਿਰਪਾ ਨਾਲ ਪਹੁੰਚ ਜਾਂਗੇ ਹੁਣ ਬੰਬੇ। ਆ ਜਾ ਬਾਬਾ, ਲੰਘ ਆ।
ਬਾਬਿਆਂ ਨੂੰ ਦਾਲ ਆਟਾ, ਮਾਇਆ ਦੀ ਸੇਵਾ ਪਾ ਭਗਤਾ।
ਹੁਕਮ ਕਰ ਬਾਬਾ, ਚਾਹੀਦਾ ਕੀ? ਦੰਦੇ ਲਾ ਦਾਂਗੇ ਦੰਦੇ।
ਭਗਤਾ, ਦੰਦੇ ਰਹਿਣ ਦੇ, ਜੋ ਤਿਲ ਫੁੱਲ ਭੇਟਾ ਪਾਏਗਾ, ਬਾਬੇ ਉਹਦੇ 'ਚ ਹੀ ਖੁਸ਼ ਹੋ ਜਾਣਗੇ।
ਉਹ ਖੁਸ਼ ਕਰਕੇ ਹੀ ਤੋਰਾਂਗੇ ਬਾਬਾ ਤੈਨੂੰ। ਤੂੰ ਵੀ ਦਿਖਾ ਕੋਈ ਜੜੀ ਬੂਟੀ, ਵੇਖੀਏ ਬਾਬੇ ਕਿੰਨੀ ਕਰਨੀ ਵਾਲੇ ਆ।
ਬਹਿ ਜਾ ਭਗਤਾ, ਫਿਰ ਤੈਨੂੰ ਦਿਖਾਉਨੇ ਆ ਜੜੀ ਬੂਟੀਆਂ। ਭਗਤਾ, ਤੈਨੂੰ ਦਵਾਈਆਂ ਦਿਖਾਉਨੇ ਆ।
ਇਹ 'ਚ ਵੀ ਦਵਾਈਆਂ ਹੀ ਆ ਬਾਬਾ?
ਨਾ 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 ਭਗਤਾ, ਇਹਨੂੰ ਹੱਥ ਨਹੀਂ ਲਾਣਾ। ਬੜਾ ਜ਼ਹਿਰੀਲਾ ਨਾਗ ਅਜੇ ਤਾਜ਼ਾ ਫੜਿਆ ਏ, ਇਹਦਾ ਮੈਂ ਜ਼ਹਿਰ ਨਹੀਂ ਕੱਢਿਆ। ਜੇ ਇਹਨੇ ਡੱਸ ਲਿਆ ਤੇ ਬੜਾ ਔਖਾ ਹੋ ਜੂ। ਤੈਨੂੰ ਦਵਾਈਆਂ ਦਿਖਾਉਨੇ ਆ। ਭਗਤਾ, ਆਹ ਦਵਾਈ ਦੀਆਂ ਕਿਤੇ ਦੋ ਗੋਲੀਆਂ ਤੂੰ ਨਰਨੇ ਕਾਲਜੇ ਖਾ ਲੇ ਨਾ, ਲੋਹੇ ਵਰਗਾ ਸਰੀਰ ਹੋ ਜੂ ਤੇਰਾ। 18-18 ਘੰਟੇ ਕੰਮ ਕਰੇਂਗਾ, ਥਕਾਵਟ ਤੇਰੇ ਨੇੜੇ ਨਹੀਂ ਆਉਣੀ। ਇਹ ਗੋਲੀਆਂ ਮੇਰੇ ਕੋਲ ਅਮਰੀਕਾ, ਆਸਟ੍ਰੇਲੀਆ ਵਾਲੇ ਲੈ ਕੇ ਜਾਂਦੇ ਆ।
ਕੀ ਗੱਲ ਬਾਬਾ, ਕੈਨੇਡਾ ਨਹੀਂ ਲੈ ਕੇ ਜਾਂਦੇ?
ਨਹੀਂ ਭਗਤਾ, ਕੈਨੇਡਾ 'ਚ 18-18 ਘੰਟੇ ਕੰਮ ਕਿਹਨੂੰ ਮਿਲਦਾ? ਉੱਥੇ ਅਜੇ ਕੰਮ ਦੇ ਮੰਦੇ ਆ। ਉੱਥੇ ਗੋਲੀਆਂ ਖਾ ਕੇ ਬੱਚੇ ਆਪਸ 'ਚ ਲੜਦੇ ਆ, ਉਲਾਂਭੇ ਫਿਰ ਬਾਬਿਆਂ ਨੂੰ ਆਉਂਦੇ ਆ।
ਠੀਕ ਆ, ਠੀਕ ਆ। ਆਹ ਸਾਰੀਆਂ ਦਵਾਈਆਂ ਹੀ ਆ ਬਾਬਾ ਇਹ? ਆਹ ਵੀ ਬਾਬਾ ਦਵਾਈ ਆ?
ਨਾ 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 ਭਗਤਾ, ਇਹ ਦਵਾਈ ਨੂੰ ਨਹੀਂ ਛੇੜਨਾ। ਭਗਤਾ, ਇਹ ਬੜੀ ਜ਼ਹਿਰੀਲੀ ਦਵਾਈ ਐ। ਬੜੇ ਖਤਰਨਾਕ ਜੰਗਲਾਂ ਦੀਆਂ ਜ਼ਹਿਰੀਲੀਆਂ ਜੜੀਆਂ ਬੂਟੀਆਂ ਤੋਂ ਤਿਆਰ ਕੀਤੀ ਐ। ਇਹਦੀਆਂ ਦੋ ਬੂੰਦਾਂ ਜੈ ਨਾਥਾਂ ਦੀ ਕਹਿ ਕੇ ਕਿਸੇ ਨੂੰ ਪਿਲਾ ਦੇਂਗਾ ਨਾ, ਤੇ ਬੰਦਾ 6 ਘੰਟਿਆਂ ਲਈ ਮਰਿਆਂ ਬਰਾਬਰ ਸਮਝੀਂ।
ਇਹ ਦਵਾਈ ਤੇ ਬਾਬਾ ਮੈਂ ਲੱਭਦਾ ਫਿਰਨ ਡਿਆ। ਜੇ ਕਿਤੇ ਤੇਰੀ ਦਵਾਈ ਕੰਮ ਕਰ ਗਈ ਨਾ, ਗੇਮ ਬੜੀ ਤਗੜੀ ਪੈਣੀ ਆ। ਇਹਦਾ ਦੱਸ ਕੀ ਲੈਣਾ?
ਭਗਤਾ, ਦੇਣ ਵਾਲੇ ਤੇ 10,000 ਵੀ ਦੇ ਜਾਂਦੇ ਆ, 15 ਵੀ ਦੇ ਜਾਂਦੇ ਆ, ਪਰ ਬੰਦਾ ਬੜਾ ਘੈਂਟ ਲੱਗਾ ਐ, ਤੇਥੋਂ 2000 ਦੀ ਸੇਵਾ ਲੈਣੀ ਐ।
ਸੱਤ ਵਚਨ ਬਾਬਾ, ਹੁਣੇ ਹੀ ਲੈ ਕੇ ਆਉਣਾ ਮੈਂ। ਚਾਹ ਪੀਏ ਥੋੜ੍ਹੀ ਥੋੜ੍ਹੀ?
ਭਗਤਾ, ਪਿਲਾਏਂਗਾ ਤੇ ਪੀ ਲਾਂਗੇ।
1 ਮਿੰਟ ਚ ਆਇਆ ਬਾਬਾ ਮੈਂ।
ਲੈ ਆ ਭਗਤਾ।
ਜੈ ਨਾਥਾਂ ਦੀ, ਜੈ ਨਾਥਾਂ ਦੀ।
ਫੜ ਬਾਬਾ, ਚਾਹ ਪੀ।
ਲਿਆ ਭਗਤਾ।
ਅੱਜ ਭਗਤ ਤੇ ਬਾਬਾ ਇਕੱਠੇ ਹੀ ਚਾਹ ਪੀਣਗੇ।
ਚਾਹ ਬੜੀ ਕਾਂਟੇਦਾਰ ਬਣਾਈ ਐ ਭਗਤਾ।
ਬਾਬਾ, ਤੂੰ ਕਿਤੇ ਰੋਜ਼-ਰੋਜ਼ ਆਉਣਾ।
ਬੰਦਾ ਸਾਨੂੰ ਬੜਾ ਘੈਂਟ ਲੱਗਾ ਤੂੰ। ਤੈਨੂੰ ਇੱਕ ਦਵਾਈ ਹੋਰ ਦੇ ਕੇ ਜਾਵਾਂਗੇ। ਦਵਾਈਆਂ ਤੈਨੂੰ ਦਿਖਾਉਨੇ ਆਂ। ਭਗਤਾ, ਆਹ ਦਵਾਈ ਦੇਖ, ਹਿਮਾਲਿਆ ਪਰਬਤ ਦੀ ਚੋਟੀ ਤੇ ਉੱਗਦੀ ਜੜੀ ਬੂਟੀ ਦੇ ਫਰੰਬਲਾਂ ਦੀ ਬਣੀ ਐ।
ਮੈਂ ਲਾਇਆ ਹਿਸਾਬ ਬਾਬਾ ਤੁਹਾਡਾ ਉਦਾਂ। ਦਵਾਈਆਂ ਤੁਸੀਂ ਬਹੁਤੀਆਂ ਮੌਤ ਨਾਲ ਖੇਡ ਕੇ ਹੀ ਬਣਾਉਂਦੇ ਜੇ।
ਹੋਰ ਕੀ ਭਗਤਾ, ਬਾਬਿਆਂ ਦੀ ਜ਼ਿੰਦਗੀ ਹਰ ਵਕਤ ਖਤਰੇ 'ਚ ਹੀ ਰਹਿੰਦੀ ਐ। ਭਗਤਾ, ਆਹ ਦਵਾਈ ਐ ਜਿਹੜੀ, ਇਹ ਸਮੁੰਦਰ ਦੀਆਂ ਗਹਿਰਾਈਆਂ।
ਮੈਂ ਤੈਨੂੰ ਆਖਿਆ ਸੀ ਨਾ ਬਾਬਾ, ਜੇ ਕਿਤੇ ਤੇਰੀ ਦਵਾਈ ਕੰਮ ਕਰ ਗਈ ਨਾ, ਗੇਮ ਬੜੀ ਤਗੜੀ ਪੈਣੀ ਆ। ਤੂੰ ਕਰ ਹੁਣ ਇੱਥੇ ਰੈਸਟ, ਪਰ ਜਾਣ ਲੱਗਾ ਬੂਹਾ ਮਾਰ ਜੀਂ। ਮੈਂ ਵੇਖਾਂ ਤੇਰੀਆਂ ਜੜੀਆਂ ਬੂਟੀਆਂ ਕਿੰਨੇ ਕੁ ਖਤਰਨਾਕ ਜੰਗਲਾਂ ਚੋਂ ਲਿਆਂਦੀਆਂ। ਵੇਖੀਏ ਕੀ ਇਕੱਠਾ ਕਰੀ ਫਿਰਦਾ। ਬਾਬਾ, ਦੇ ਆਸ਼ੀਰਵਾਦ।
ਰੰਗੇ ਪੁੱਤ, ਆਪਣੀ ਗਰੀਬੀ ਨਹੀਂ ਗਈ। ਇੰਨਾ ਚਿਰ ਹੋ ਗਿਆ ਆਪਾਂ ਨੂੰ ਬੱਕਰੀਆਂ ਦਾ ਕੰਮ ਕਰਦਿਆਂ ਨੂੰ।
ਗਰੀਬੀ ਆਪਣੀ ਤਾਂ ਜਾਊਗੀ ਨਾ ਜੇ ਆਪਾਂ ਦੁੱਧ ਵੇਚੀਏ ਤੇ। ਦੁੱਧ ਤੇ ਸਾਰਾ ਤੂੰ ਪੀ ਜਾਨਾ ਵਾ।
ਚੱਲ ਇੱਧਰ ਕੰਮ ਕਰ ਤੂੰ ਆਪਣਾ, ਆ ਇੱਧਰ ਕੰਮ ਕਰ ਆਪਣਾ।
200, 300, 350। ਕਿੱਡਾ ਜੜੀਆਂ ਬੂਟੀਆਂ ਕਹਿਣ ਡਿਆ ਇਹ। ਬਸ ਬੇਹੋਸ਼ੀ ਵਾਲੀ ਦਵਾਈ ਵਧੀਆ ਏ, ਬਾਕੀ ਤਾਂ ਐਵੇਂ ਮਿੱਟੀ ਇਕੱਠੀ ਕਰੀ ਫਿਰਦਾ ਏ। ਸੱਪ ਪਾ ਕੇ ਤੇ 350 ਬਣਿਆ। ਹੁਣ ਬਾਕੀ ਪੈਸੇ ਕਿੱਥੋਂ ਆਉਣਗੇ? ਲੈ ਵੀ, ਬਣ ਗਈ ਪਾਰਟੀ।
ਸ਼ਾਹ ਜੀ, ਘਰੇ ਹੋ? ਸ਼ਾਹ ਜੀ!
ਓਏ, ਤੂੰ ਕਿੱਧਰ ਮੂੰਹ ਚੁੱਕਿਆ ਓਏ?
ਸ਼ਾਹ ਜੀ, ਤੁਹਾਡੇ ਵੱਲ ਈ ਮੂੰਹ ਚੁੱਕਣਾ ਐ, ਹੋਰ ਸਾਡੀ ਦੌੜ ਕਿੱਥੋਂ ਤੱਕ ਆ?
ਇਹ ਕਿਹਦੀ ਫੜ ਲਿਆਇਆ?
ਇਹ ਆਪਣੀ ਲਈ ਮੰਡੀ ਚੋਂ, ਸਿੱਧਾ ਮੰਡੀ ਚੋਂ ਲੈ ਕੇ ਆਇਆ ਮੈਂ, ਤੁਹਾਡੇ ਵੱਲ ਈ ਆਇਆ ਸਿੱਧਾ।
ਸਿੱਧਾ ਮੇਰੇ ਵੱਲ ਆ ਗਿਆ, ਮੈਂ ਕੋਈ ਤੁਹਾਡਾ ਵੱਡ ਵਡੇਰਾ ਵਾਂ ਜਾਂ ਮੈਂ ਇਹਦੇ ਫਾਂਡਾ ਕਰਨਾ? ਲੈ ਜਾ ਘਰ ਇਹਨੂੰ।
ਗੱਲ ਪਤਾ ਕੀ ਜੇ, ਮੈਂ ਨਾ ਬੱਕਰੀਆਂ ਦਾ ਸ਼ੁਰੂ ਕੀਤਾ ਬਿਜ਼ਨਸ। ਮੈਨੂੰ ਤੇ ਬਸ ਤੁਹਾਡੀ ਕਿਰਪਾ ਚਾਹੀਦੀ, ਮੈਂ ਤੇ ਬੱਕਰੀਆਂ ਦੇ ਦੰਦੇ ਲਾ ਦੂੰ ਦੰਦੇ।
ਸਿੱਧੀ ਸਿੱਧੀ ਗੱਲ ਦੱਸ, ਕਹਿਣਾ ਕੀ ਚਾਹੁੰਨਾ?
ਗੱਲ ਪਤਾ ਕੀ ਜੇ ਸ਼ਾਹ ਜੀ, ਮੈਂ ਨਾ ਬੱਕਰੀ ਦਾ ਮਾਰਿਆ ਸੀ ਸੌਦਾ, ਮੈਂ ਨਾਲ ਪਠੋਰੀ ਦਾ ਵੀ ਸੌਦਾ ਮਾਰ ਲਿਆ ਸੀ, ਪਰ ਮੈਥੋਂ 1000 ਰੁਪਈਆ ਘਟ ਗਿਆ ਸੀ ਤੇ ਉਹਨਾਂ ਪਠੋਰੀ ਰੱਖ ਲਈ ਏ। ਜੇ ਹੁਣ ਆਪਾਂ ਉਹਨਾਂ ਨੂੰ 1000 ਰੁਪਈਆ ਦਿੰਨੇ ਆਂ ਨਾ, ਤੇ ਪਠੋਰੀ ਲੈ ਲਈਏ। ਪਠੋਰੀ ਤਾਂ ਆਪਣੀ ਉੱਥੇ 2000 ਦੀ ਵਿਕਣ ਡਈ ਏ। ਤੁਸੀਂ ਬਸ ਮੈਨੂੰ 1000 ਰੁਪਈਆ ਦਿਓ, ਮੈਂ ਸ਼ਾਮਾਂ ਨੂੰ ਤੁਹਾਨੂੰ 1000 ਤੁਹਾਡਾ ਦੇ ਕੇ, ਜਿਹੜਾ ਉੱਤੇ ਪ੍ਰੋਫਿਟ ਨਹੀਂ ਹੋਣਾ 1000, ਉਹ ਚੋਂ 500 ਤੁਹਾਡਾ ਤੇ 500 ਮੇਰਾ, ਨਜ਼ਾਰੇ ਆ ਜਾਣੇ ਆਪਾਂ ਨੂੰ।
ਗਰੰਟੀ ਕੀ ਦੇ ਕੇ ਜਾਨਾ?
ਬੱਕਰੀ ਰੱਖੋ ਤੁਸੀਂ ਸ਼ਾਹ ਜੀ, ਦੁੱਧ ਪੀਓ, ਸੈੱਲ ਵਧਾਓ। ਮੈਂ ਤਾਂ ਬਸ ਹੁਣੇ ਗਿਆ ਤੇ ਸ਼ਾਮਾਂ ਤੱਕ ਤੁਹਾਨੂੰ ਪੈਸੇ ਲਿਆ ਕੇ ਤੁਹਾਡੇ ਹੱਥ ਤੇ ਰੱਖ ਦੇਣੇ ਆ।
ਜੇ ਸ਼ਾਮਾਂ ਨੂੰ ਨਾ ਆਇਆ ਤੇ ਫਿਰ?
ਉਹ ਮੈਂ ਤੇ ਸ਼ਾਹ ਜੀ ਸ਼ਾਮਾਂ ਤੁਹਾਨੂੰ ਐਵੇਂ ਕਹਿ ਤੀਆਂ, ਮੈਂ ਤੇ ਆਉਣ ਜਾਣ ਈ ਕਰਨਾ ਵਾ। ਛੇਤੀ ਦਿਓ ਪੈਸੇ, ਕਿਤੇ ਬੱਕਰੀ ਵਾਲਾ ਈ ਨਾ ਮੁੱਕਰ ਜੇ।
ਜੇ ਸ਼ਾਮਾਂ ਨੂੰ ਨਾ ਮੁੜੇ ਤੇ ਮੈਂ ਵੇਚ ਦੇਣੀ ਓ। ਤੈਨੂੰ ਪਤਾ ਨਾ ਸਾਡੇ ਖਾਨਦਾਨ ਦਾ, ਅਜ ਤੱਕ 1 ਰੁਪਈਆ ਨਹੀਂ ਛੱਡਿਆ ਅਸੀਂ।
ਓ ਮਹਾਰਾਜ, ਤੁਹਾਡਾ ਰੁਪਈਆ ਰੱਖਣਾ ਕਿਹਨੇ ਆ? ਮਰਦਾ ਤੁਹਾਡਾ ਹੁਣ ਵੀ ਨਹੀਂ। ਦੱਸੋ ਮੈਨੂੰ ਕਿੱਥੇ ਬੰਨ੍ਹਾਂ?
ਉਹ ਬੰਨ੍ਹ ਦੇ ਕਿੱਲੇ ਨਾਲ।
ਟੈਨਸ਼ਨ ਨਾ ਲਿਓ, ਮੈਂ ਆਇਆ ਈ ਜਾਣ।
ਆ ਆਉਂਦਾ ਈ।
ਬੱਕਰੀ ਕਿੱਥੇ ਸਾਡੀ?
ਕਿਹੜੀ ਬੱਕਰੀ?
ਉਹੀ ਬੱਕਰੀ ਜਿਹੜੀ ਮੇਰੇ ਸਾਹਮਣੇ ਫੜ ਕੇ ਲਿਆਂਦੀ ਤੂੰ।
ਉਹ ਤੁਹਾਡੀ ਬੱਕਰੀ ਸੀ? ਮੈਂ ਤਾਂ ਕਿਹਾ ਸ਼ਾਹ ਦੀ ਬੱਕਰੀ, ਮੈਂ ਤਾਂ ਸ਼ਾਹ ਦੇ ਕਿੱਲੇ ਤੇ ਬੰਨ੍ਹ ਆਇਆ।
ਸ਼ਾਹ ਮਾਮਾ ਲੱਗਦਾ ਬੱਕਰੀ ਦਾ? ਬੱਕਰੀ ਅਸੀਂ ਪਤਾ ਕਿੰਨੇ ਰੀਝਾਂ ਨਾਲ ਪਾਲੀ ਆ।
ਮੈਨੂੰ ਥੋੜਾ ਪਤਾ ਆ, ਜਾਓ ਲੈ ਲਓ ਫਿਰ।
ਚਲੋ ਚੱਲੀਏ, ਸ਼ਾਹ ਆ ਜਾਓ। ਲੈ, ਆਹ ਓ ਕਿੱਥੇ ਲੁਕਾ ਕੇ ਬੱਧੀ ਉਹਨੇ। ਖੋਲ੍ਹ ਬੱਕਰੀ ਆਪਣੀ।
ਓ ਹੱਥ ਨਾ ਲਾਇਓ ਬੱਕਰੀ ਨੂੰ। ਤੇਰੀ ਜੁਰਤ ਕਿੱਦਾਂ ਪਈ ਬੱਕਰੀ ਨੂੰ ਹੱਥ ਲਾਉਣ ਦੀ?
ਬੱਕਰੀ ਤੇ ਸ਼ਾਹ ਮੇਰੀ ਆ।
ਐਵੇਂ ਤੇਰੀ ਆ? ਮੈਂ ਗਹਿਣੇ ਲਈ ਆ।
ਸ਼ਾਹ, ਗਹਿਣੇ ਕਿਹਦੇ ਕੋਲ ਲਈ? ਬੱਕਰੀ ਤੇ ਇਹਦੀ ਆ।
ਮੈਂ ਨਾ ਗਿਆ ਸੁੱਖੇ ਕੋਲ ਗਹਿਣੇ ਲਈ ਆ।
ਨਾ ਕਹਿੰਦਾ ਸੁੱਖਾ ਮਾਮਾ ਲੱਗਦਾ, ਪਤਾ ਕਿੰਨੀਆਂ ਰੀਝਾਂ ਨਾਲ ਪਾਲੀ ਮੈਂ।
ਮੈਨੂੰ ਨਹੀਂ ਪਤਾ ਮਾਮਾ ਲੱਗਦਾ ਕੀ ਲੱਗਦਾ। ਉਹ 1000 ਰੁਪਈਆ ਲੈ ਕੇ ਗਿਆ ਮੇਰੇ ਕੋਲੋਂ। ਉਹ ਆਂਹਦਾ ਮੈਂ ਸ਼ਾਮਾਂ ਨੂੰ 1000 ਰੁਪਈਆ ਦੇ ਦੂੰਗਾ ਤੇ ਬੱਕਰੀ ਲੈ ਜਾਊਂਗਾ।
ਓ ਜਾ ਸ਼ਾਹ, ਡੀਕੀ ਜਾ ਉਹਨੂੰ। ਗੇਮ ਪਾ ਗਿਆ ਤੈਨੂੰ ਉਹ। ਉਹ ਮੇਰੇ ਸਾਹਮਣੇ ਬੱਕਰੀ ਚੁੱਕ ਕੇ ਲਿਆਇਆ ਉਹ।
ਓ ਜਾ ਓਏ ਸ਼ਾਹ, 1000 ਰੁਪਈਆ ਮਰਵਾ ਲਿਆ ਈ, ਤੇਰੇ ਵੱਡਿਆਂ ਬਜ਼ੁਰਗਾਂ ਨੇ ਕਦੀ ਰੁਪਈਆ ਨਹੀਂ ਮਰਨ ਦਿੱਤਾ। ਜਾ ਮਨੋਂ ਈ ਲੈ ਗਿਆ ਵਾਂ, ਦੇ ਗਰੀਬ ਦੀ ਬੱਕਰੀ।
ਕੋਈ ਨਹੀਂ, ਕਢਾ ਲਊਂ ਮੈਂ 1000 ਰੁਪਈਆ। ਜੇ ਸਾਡੇ ਬਜ਼ੁਰਗਾਂ ਨੇ ਨਹੀਂ ਮਰਨ ਦਿੱਤੇ, ਮਰਨ ਮੈਂ ਵੀ ਨਹੀਂ ਦਿੰਦਾ।
ਕਢਾਉਂਦਾ ਰਹੀਂ, ਨਹੀਂ ਆਉਂਦਾ ਤੇਰੇ ਦਾਅ ਹੁਣ।
ਭਲਵਾਨ, ਸਟੋਪ ਹੀ ਲਈ ਆਈ। ਕਿੱਦਾਂ ਫਿਰ?
ਵਧੀਆ।
ਤੇਲ ਘੱਟ ਜਿਹਾ ਨਹੀਂ ਆ?
ਇੱਕ ਸਟੋਪ ਸਾਂਭਿਆ, ਉੱਤੋਂ ਇਲਜ਼ਾਮ ਲਾਉਣ ਡਿਆ ਯਾਰ, ਅਸੀਂ ਤੇਲ ਵੇਚਣਾ ਸੀ।
ਉਹ ਮੈਂ ਉਦਾਂ ਕਹਿਣ ਡਿਆ, ਕਿਤੇ ਚੋਂਦਾ ਚਾਂਦਾ ਤਾਂ ਨਹੀਂ, ਇਹਨੂੰ ਮੈਂ ਠੀਕ ਕਰਾਵਾਂ।
ਆਹੋ।
ਆਈ ਕਿਤੇ ਪਿੰਡ।
ਆਵਾਂਗੇ।
ਚਾਹ ਪਿਆਉਣੇ ਤੈਨੂੰ।
ਆਵਾਂਗੇ।
ਠੀਕ ਆ।
ਹੁਣ ਕਿਹਨੂੰ ਲੱਭਣ ਡਿਆ ਆ? ਉਹਨੂੰ ਤੇ ਅਸੀਂ ਡਾਂਗਾ ਮਾਰ ਮਾਰ ਪਿੰਡੋਂ ਭਜਾਤਾ ਆ।
ਕਿਹਨੂੰ?
ਓਪਰਾ ਜਿਹਾ ਬੰਦਾ ਫਿਰਦਾ ਸੀ ਘਰ ਤੇਰੇ। ਜੇ ਕੋਈ ਚੀਜ਼ ਚੂਜ਼ ਚੁੱਕੀ ਗਈ ਤੇ ਤੂੰ ਸਾਡਾ ਨਾਂ ਲਾ ਦੇਣਾ। ਬੂਹੇ ਆਪਣੇ ਬੰਦ ਕਰਕੇ ਜਾਇਆ ਕਰ।
ਭਜਾਤਾ ਫਿਰ ਉਹਨੂੰ?
ਉਹਦੀ ਤੇ ਤਸੱਲੀ ਏਦਾਂ ਦੀ ਕਰਾਈ ਆ, ਪਿੰਡ ਵੱਲ ਮੂੰਹ ਨਾ ਕਰੂ ਕਦੀ ਉਹ।
ਸ਼ਾਬਾਸ਼ ਪੁੱਤ ਮੇਰੇ ਦੇ, ਐਦਾਂ ਮਗਰੋਂ ਧਿਆਨ ਰੱਖਿਆ ਕਰ। ਜੇ ਮੈਂ ਫਿਲਮਾਂ 'ਚ ਚੱਲ ਗਿਆ ਨਾ, ਤੇਰੀ ਆਲੀਆ ਭੱਟ ਨਾਲ ਫੋਟੋ ਕਰਾਉਂਗਾ।
ਜਾ ਓਏ, ਲੱਸੀ ਲੁੱਸੀ ਪੀ ਜਾ ਕੇ, ਤੇਰਾ ਨਸ਼ਾ ਲੱਥੇ, ਮਾਮਾ ਆਲੀਆ ਭੱਟ ਦਾ।
ਹੈ ਸਾਲਾ ਜਵਾਕ ਜਿਹਾ ਸ਼ਰਮਿੰਦਾ ਹੀ ਕਰ ਗਿਆ।
ਕਿੱਥੇ ਲੁਕਿਆ ਠੱਗਾ? ਕਿੱਥੇ ਤੇਰਾ ਪਠੋਰਾ? ਚੋਰੀ ਦੀ ਬੱਕਰੀ ਦੇ ਕੇ ਮੈਥੋਂ 1000 ਰੁਪਿਆ ਲੈ ਆਇਆ। ਕੱਢ ਮੇਰਾ 1000 ਰੁਪਿਆ।
ਕਿਹੜਾ 1000 ਰੁਪਈਆ?
ਜਿਹੜਾ ਬੱਕਰੀ ਦੇ ਕੇ ਲੈ ਕੇ ਆਇਆ।
ਆਹ ਤੇ ਮੈਂ ਤੈਨੂੰ ਬੱਕਰੀ ਦੇ ਕੇ ਲੈ ਕੇ ਆਇਆ ਨਾ। ਤੂੰ ਮੇਰੀ ਬੱਕਰੀ ਦੇ ਦੇ, ਮੈਂ ਤੈਨੂੰ 1000 ਰੁਪਈਆ ਦੇ ਦੇਣਾ।
ਬੱਕਰੀ ਤੇ ਕੁੱਦੇ ਕੀ ਸੀ?
ਤੇ ਫਿਰ ਕੁੱਦੇ ਕੋ ਲੱਲਾ।
ਪੈਸੇ ਤੇ ਤੂੰ ਲੈ ਕੇ ਆਇਆ ਨਾ ਮੈਥੋਂ।
ਆਹ ਤੇ ਮੈਂ ਤੈਨੂੰ ਬੱਕਰੀ ਦੇ ਕੇ ਲੈ ਕੇ ਆਇਆ ਨਾ ਪੈਸੇ।
ਉਹ ਯਾਰ, ਬੱਕਰੀ ਤੇ ਕੁੱਦੇ ਕੀ ਸੀ?
ਤੇ ਫਿਰ ਕੁੱਦੇ ਕੋ ਲੱਲਾ।
ਪੈਸੇ ਤੇ ਤੂੰ ਲੈ ਕੇ ਆਇਆ।
ਆਹੋ ਤੇ ਮੈਂ ਤੈਨੂੰ ਬੱਕਰੀ ਦੇ ਕੇ ਲੈ ਕੇ ਆਇਆ ਨਾ ਪੈਸੇ।
ਬੱਕਰੀ ਤੇ ਕੁੱਦੇ ਕੀ ਸੀ?
ਆਹੋ ਤੇ ਫਿਰ ਕੁੱਦੇ ਕੋ ਲੱਲਾ।
ਮੈਂ ਤੇਰਾ 1000 ਰੁਪਿਆ ਨਹੀਂ ਦੇਣਾ ਬੱਕਰੀ ਦਾ।
ਆ ਗਿਆ ਨਾ ਗੱਲ ਤੇ, ਵੇਖ ਲਾ।
ਉਹ ਮੇਰਾ ਦਿਮਾਗ ਖਰਾਬ ਹੋ ਗਿਆ ਓਏ, ਉਹ ਮੇਰਾ ਦਿਮਾਗ।
ਮੈਂ ਤੈਨੂੰ ਪਹਿਲਾਂ ਹੀ ਆਖਣ ਡਿਆ, ਸ਼ਾਹ ਤੂੰ ਹਿੱਲ ਗਿਆ ਵਾਂ, ਐਵੇਂ ਜਣੇ ਖਣੇ ਕੋ ਪੈਸੇ ਮੰਗੀ ਜਾਨਾ। ਉਧਰ ਮੈਨੂੰ ਪੌਣੀ ਨਹੀਂ ਲੱਭਣ ਦੀ ਚਾਹ ਬਣਾਉਣ ਨੂੰ, ਤੂੰ ਹਜ਼ਾਰ ਹਜ਼ਾਰ ਲਾਇਆ ਵਾ।
ਉਹ ਮੈਨੂੰ ਆਉਂਦੇ ਆ ਕਢਾਉਣੇ, ਕਢਾ ਲੂੰ ਮੈਂ। ਤੂੰ ਤਿਆਰ ਰਵੀਂ ਹੁਣ।
ਉਹ ਮੈਂ ਸ਼ਾਹ ਤਿਆਰ ਹੀ ਰਹਿਣਾ ਵਾਂ, ਤੂੰ ਠੰਡਾ ਹੋ, ਚਾਹ ਪੀਣੀ ਆ ਥੋੜੀ ਥੋੜੀ।
ਚਾਹ ਤੇ ਤੈਨੂੰ ਮੈਂ ਪਿਆਊਂ, ਉਹ ਵੀ ਜੇਲ੍ਹ ਦੀ। ਤੈਨੂੰ ਨਹੀਂ ਪਤਾ ਤੂੰ ਕਿੰਨਾ ਨਾਲ ਪੰਗਾ ਪਾ ਲਿਆ।
ਉਹ ਜਾ ਕੰਮ ਕਰ।
ਆਹ ਡੱਕਾ ਲੱਗਦਾ ਸ਼ਾਹ ਦੇ ਯਾਰਾਂ ਨੂੰ ਫਸ ਹੀ ਗਿਆ, ਇਹ ਨਹੀਂ ਨਿਕਲਦਾ ਹੁਣ।
ਡੱਕੇ ਦਾ ਤੇ ਮੈਨੂੰ ਪਤਾ ਨਹੀਂ, ਪਰ ਸ਼ਾਹ ਦਾ ਹਜ਼ਾਰ ਨਹੀਂ ਫਸਦਾ। ਵੇਖੀਂ ਘਰ ਦੇਣ ਆਊਗਾ ਉਹ।
ਉਹ ਜਾ ਜਾ, ਮੁਸ਼ਕਲ ਲੱਗਦਾ ਸ਼ਾਹ ਹੁਣ।
இந்தியாவின் டாப் கம்பெனிகளுடன் இணையும் வாய்ப்பு, கற்றுக்கொள்ளும் வாய்ப்பு, முன்னேற வாய்ப்பு. இது மாற்றத்திற்கான நேரம். இந்த முறை
ਕੋਈ ਨਹੀਂ, ਚਲੋ ਛੇਤੀ ਕਰੋ।
ਹੈਂ, ਇਹ ਤੇ ਗੱਲ ਲੋਕਾਂ ਦੇ ਚੁੱਲ੍ਹਿਆਂ ਤੱਕ ਪਹੁੰਚ ਗਈ ਆ। ਬੜੀ ਨਮੋਸ਼ੀ ਵਾਲੀ ਗੱਲ ਆ। ਕੀ ਹੱਲ ਕਰੀਏ ਹੁਣ ਇਹਦਾ? ਹਾਂ, ਹੱਲ ਤੇ ਇਹਦਾ ਇੱਕ ਬੰਦਾ ਕਰ ਸਕਦਾ, ਪਰ ਉਹ ਆਪ ਬੜਾ ਵੱਡਾ ਠੱਗ ਆ। ਕਹਿੰਦੇ ਹੁੰਦੇ ਨਾ, ਲੋਹੇ ਨੂੰ ਲੋਹਾ ਕੱਢਦਾ। ਪੈਸੇ ਤੇ ਉਹਨੇ ਵੀ ਲੈਣੇ ਆ। ਚੱਲ ਗੱਲ ਤੇ ਪੜਦੇ 'ਚ ਰਹੂਗੀ, ਉਹਦੇ ਵੱਲ ਜਾਣਾ, ਨਹੀਂ ਤੇ ਨਿੱਕੇ ਨਿੱਕੇ ਜਵਾਕਾਂ ਨੇ ਮਖੌਲ ਕਰਕੇ ਮਾਰ ਦੇਣਾ।
ਸਾਹਿਬ ਬਹਾਦਰ, ਰੱਖੋ ਇਹਨਾਂ ਨੂੰ 5-4 ਦਿਨ ਅਜੇ ਹੋਰ ਅੰਦਰ। ਨਾਲੇ ਮਾਰੋ ਪੰਜ ਪੰਜ ਸੱਤ ਸੱਤ ਪੜੇ ਇਹਨਾਂ ਦੇ ਹੋਰ। ਇਹ ਬੰਦੇ ਬੜੇ ਲੀਚੜਿਆਂ ਨੇ, ਕੋਈ ਪੈਸੇ ਕਢਾਉਣੇ ਕਿਤੇ ਸੌਖੀ ਗੱਲ ਨਹੀਂ ਆ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ।
ਕੀ ਹਾਲ ਚਾਲ ਭਾਨਾ ਜੀ?
ਓਏ ਆਓ ਸ਼ਾਹ ਜੀ, ਆਓ ਸ਼ਾਹ ਜੀ। ਉਹ ਲਿਆ ਮੁੰਡਿਆ ਸ਼ਾਹ ਲਈ ਕੁਰਸੀ ਫੜ ਕੇ।
ਬੜੇ ਮਿਸਤਰੀ ਲਾ ਦੇ ਜੀ, ਕੀ ਰੰਭਦਾ ਜੇ?
ਓਏ ਤੁਹਾਡੇ ਵਰਗੇ ਸੱਜਣ ਵਾਲੀ ਗੈਸਟ ਹਾਊਸ ਬਣਾਉਣ ਡਏ ਆ। ਉਹ ਹਾਈਵੇ ਰੋਡ ਨਹੀਂ ਨਿਕਲਣ ਡਿਆ, ਉਹ ਆਪਣੇ ਸੱਜਣ ਮਿੱਤਰ ਦਾ ਭੱਠਾ ਵੇਚ ਆਉਂਦਾ ਸੀ।
ਹੂੰ ਹੂੰ ਹਾਂਜੀ ਹਾਂਜੀ
ਉਹ ਮਾੜਾ ਜਿਹਾ ਸੈਂਟਰ ਤੇ ਫੋਨ ਲਾ ਕੇ ਤੇ ਸੜਕ ਮਾੜੀ ਜਿਹੀ ਸਾਈਡ ਨੂੰ ਕਰਾਈ ਆ, ਤੇ ਉਹ ਟਰੱਕ ਇੱਟਾਂ ਦਾ ਸੁੱਟ ਕੇ ਤਾਂ ਆਪਾਂ ਕੰਮ ਸ਼ੁਰੂ ਕਰਤਾ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਕਿੱਧਰ ਚੱਕਰ ਮਾਰਿਆ?
ਸਾਡਾ ਮਸਲਾ ਤੇ ਸੈਂਟਰ ਲੈਵਲ ਦਾ ਨਹੀਂ ਭਾਨਾ ਜੀ, ਸਾਡਾ ਮਸਲਾ ਪੰਚਾਇਤ ਲੈਵਲ ਦਾ ਵਾ, ਤੇ ਗੱਲ ਦਾ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ।
ਉਹ ਜੇ ਮੇਥੋਂ ਹੀ ਗੱਲ ਛੁਪੀ ਰਹਿ ਗਈ ਤੇ ਮੈਨੂੰ ਭਾਨਾ ਕਿੰਨੇ ਕਹਿਣਾ? ਮੈਨੂੰ ਤੇ ਉਸ ਗੱਲ ਦਾ ਵੀ ਪਤਾ ਹੁੰਦਾ ਵਾ ਜਿਹੜੀ ਅਜੇ ਹੋਣੀ ਹੁੰਦੀ ਆ। ਤੁਹਾਡੀ ਗੱਲ ਦਾ ਤੇ ਖਲਾਰਾ ਹੀ ਬੜਾ ਪੈ ਗਿਆ।
ਕਰੋ ਫਿਰ ਕੋਈ ਮਸਲਾ ਹੱਲ।
ਕਰ ਦਿੰਦੇ ਮਸਲਾ ਹੱਲ, ਕੋਈ ਚੱਕਰ ਨਹੀਂ ਆ। ਮੁੰਡਾ ਆਖਣ ਡਿਆ ਕਿ ਛੋਟੇ ਕਮਰੇ 'ਚ ਪਾਪਾ ਜੀ ਟਾਈਲਾਂ ਲਵਾ ਲਈਏ, ਤੁਹਾਡੀ ਕੀ ਸਲਾਹ ਵਾ?
ਟਾਈਲਾਂ ਸਿੰਪਲ ਫਰਸ਼ ਨਾ ਸਰੂਗਾ।
ਉਹ ਤੁਹਾਡੀ ਇੱਜ਼ਤ ਦੇ ਹਿਸਾਬ ਨਾਲ ਸ਼ਾਹ ਜੀ ਟਾਈਲਾਂ ਕੁਝ ਨਹੀਂ ਆ, ਜਿੰਨੀ ਇਲਾਕੇ 'ਚ ਥੂ ਥੂ ਹੋ ਗਈ ਆ।
ਇੱਕੋ ਕਮਰੇ 'ਚ ਕਹਿੰਦਾ ਵਾ ਨਾ ਮੁੰਡਾ।
ਬਸ ਇੱਕੋ ਕਮਰੇ 'ਚ ਆਖਣ ਡਿਆ।
ਚਲੋ ਭਰ ਲੈਨੇ ਕੌੜਾ ਘੁੱਟ, ਪੁੱਤ ਬਣਾਉਣਾ ਉਹਨੂੰ, ਪਟਾ ਰਹੀ ਨਾ ਫਰਾਉਣਾ ਜੇ ਉਹਦੇ।
ਉਹਨੂੰ ਪਟਾ ਫਰਾ ਕੇ ਉਹ ਕੋ ਕੱਢੋਗੇ ਕੀ? ਉਹਦੇ ਖਿੱਦੋ ਵਾ ਲੀਰਾਂ ਨਿਕਲਣੀਆਂ, ਉਹਦੇ ਪੱਲੇ ਕੀ ਆ? ਕਿਸੇ ਦੇ ਘਰ 'ਚ ਤੇ ਉਹ ਰਹਿਣ ਡਿਆ ਵਾ, ਇੱਕੋ ਤੇ ਕੁਛ ਟੋਪ ਆ, ਉਹਨੂੰ ਚੁੱਕ ਕੇ ਉਹ ਭੱਜੀ ਫਿਰਦਾ ਚਾਰ ਚਫੇਰੇ। ਮਸਲਾ ਕਿ ਹੋਰ ਤਰੀਕੇ ਨਾਲ ਹੱਲ ਕਰਦੇ ਆ।
ਕਰੋ ਫਿਰ।
ਰੁਪਈਆ ਲੱਗਣਾ 1000 ਤੁਹਾਡਾ ਹੋਰ, ਉਹ ਤੁਹਾਡਾ ਵਾਪਸ ਹੀ ਆ ਜਾਣਾ ਵਾ।
ਯਾਰ ਹੋਰ
ਆਪਾਂ ਨੂੰ ਰੁਪਈਆ 1000 ਦੇਣਾ ਵਾ ਕਿ ਸ਼ਾਹ ਨੂੰ ਚਵਾਂ ਬੰਦਿਆਂ ਦੇ ਸਾਹਮਣੇ ਨਾ ਪੈਸੇ ਮੋੜ ਦੇ। ਜਦੋਂ ਉਹਨੇ ਚਵਾਂ ਬੰਦਿਆਂ ਸਾਹਮਣੇ ਪੈਸੇ ਮੋੜਤੇ ਤੇ ਜਦੋਂ ਤੁਹਾਡੇ ਹੱਥ ਤੇ ਪੈਸੇ ਆ ਗਏ ਆ, ਪਿੰਡ 'ਚ ਲਾਲਾ ਲਾਲਾ ਹੋਈ ਨਹੀਂ ਕਿ ਸ਼ਾਹ ਦੇ ਪੈਸੇ ਨਿਕਲ ਗਏ, ਸ਼ਾਹ ਨੇ ਪੈਸੇ ਕਢਾ ਲਏ ਆ, ਤੇ ਬਸ ਤੁਹਾਡਾ ਮਸਲਾ ਹੱਲ ਹੋ ਜਾਣਾ, ਤੁਹਾਡੀ ਇੱਜ਼ਤ ਵਾਪਸ ਆਈ ਨਹੀਂ ਆ।
ਭਾਨਾ ਜੀ, ਜੇ ਤੂੰ ਇਹ ਕੰਮ ਕਰਦੇ ਨਾ ਤੇ ਮੇਰੀ 10 ਸਾਲ ਜ਼ਿੰਦਗੀ ਹੋਰ ਵੱਧ ਜੇ। ਮੈਂ ਤੇ ਬੜਾ ਕਸੂਤਾ ਫਸ ਗਿਆ ਇਹਨੂੰ ਪੈਸੇ ਦੇ ਕੇ। ਕਰੋ ਮੇਰਾ ਕੋਈ ਹੱਲ।
ਉਹ ਹੋ ਜੂ ਮਸਲਾ ਹੱਲ, ਤੁਸੀਂ ਟੈਨਸ਼ਨ ਫਰੀ ਜਾਓ। ਲੈ ਬਈ, ਟੈਲਾਂ ਦਾ ਹੋ ਗਿਆ ਜੀ ਇੰਤਜ਼ਾਮ। ਮਿਸਤਰੀ ਸਾਹਿਬ, ਕਰੋ ਕੰਮ ਸ਼ੁਰੂ, ਮਾਰੋ ਫੀਤਾ ਫੂਤਾ ਛੋਟੇ ਕਮਰੇ ਨੂੰ।
ਕੀ ਹਾਲ ਭਾਨਾ ਜੀ? ਬੜਾ ਸਵੱਛ ਨਹਾਈ ਜਾਂਦੇ ਦਹੀਂ ਨਾ।
ਓਏ ਆਓ ਸ਼ਾਹ ਜੀ, ਨਹਾਉਣਾ ਨਹਾਉਣਾ ਕੀ ਆ? ਉਹ ਪਿੰਡ ਵਾਲਾ ਮੁੰਡਾ ਨਹੀਂ ਜਿਹੜਾ ਡੇਅਰੀ ਵਾਲਾ, ਉਹਦਾ ਮਾੜਾ ਜਿਹਾ ਨਿੱਕਾ ਜਿਹਾ ਕੰਮ ਕਢਾਇਆ ਸੀ, ਉਹ ਘਰ ਦਾ ਹੀ ਦੇ ਗਿਆ। ਉਹ ਨਿਆਣਿਆਂ ਨੂਣਿਆਂ ਚਲੋ ਜਿੰਨਾ ਕੁ ਖਾਣਾ ਸੀ ਖਾ ਲਿਆ ਵਾ, ਬਾਕੀ ਵਧਿਆ ਸੀ। ਮੈਂ ਚਲੋ ਸਿਰ 'ਚ ਪਾ ਲੈਂਦੇ, ਨਾਲੇ ਦਿਮਾਗ ਨੂੰ ਠੰਡ ਪੈ ਜੂਗੀ। ਦਹੀਂ ਆਪਣੇ ਕੋਲ ਵਾਧੂ ਪਿਆ ਵਾ, ਤੁਸੀਂ ਵੀ ਲਾਉਣੀ ਇੱਕ ਤਾਰੀ ਨਿੱਕੀ ਜਿਹੀ ਲਾ ਲਓ, ਤੁਹਾਡੇ ਵੀ ਦਿਮਾਗ ਕਿਤੇ ਠੰਡ ਪਵੇ।
ਭਾਨਾ ਜੀ, ਮੈਨੂੰ ਦਹੀਂ ਨਾਲ ਠੰਡ ਨਹੀਂ ਪੈਣੀ, ਮੇਰਾ ਤੇ ਕੰਮ ਕੱਢੋਗੇ ਫੇਰ ਠੰਡ ਪੈਣੀ ਆ। ਇਹ ਤੁਸੀਂ ਲੋਕਾਂ ਦੇ ਕੰਮ ਕਢਾਈ ਜਾਂਦੇ, ਸਾਡਾ ਤੁਸੀਂ ਕੰਮ ਨਹੀਂ ਕੱਢਦੇ।
ਉਹ ਤੁਹਾਡੇ ਕੰਮ ਹੀ ਚੱਲਿਆ ਮੈਂ, ਜਿਹੜਾ ਉਹਨੂੰ ਰੁਪਈਆ 1000 ਦੇਣਾ ਉਹ ਤੇ ਫੜਾਓ।
ਆਓ ਲਓ ਲਓ, ਆ ਲਓ।
ਉਹ ਮੇਰੇ ਹੱਥ ਗਿੱਲੇ ਆ, ਉਹ ਮੇਰੇ ਕੁੜਤੇ 'ਚ ਪਾ ਦੇ।
ਚਲੋ ਚੰਗਾ ਫਿਰ।
ਉਹ ਜਿਹੜੇ ਸ਼ਾਹ ਜੀ ਤੁਹਾਨੂੰ ਮਖੌਲ ਕਰਦੇ ਸੀ ਨਾ, ਉਹਨਾਂ ਨੂੰ ਸੁਨਾਹ ਕਰ ਦਿਓ ਕਿ ਅੱਜ 12 ਵਜੇ ਤੱਕ ਪੈਸੇ ਕਢਾਉਣੇ ਆ। ਮੈਂ ਲਿਆਉਣਾ ਉਹਨੂੰ ਗਲੋਂ ਫੜ ਕੇ। ਬੇਫਿਕਰੇ ਹੋ ਕੇ ਜਾਓ ਤੁਸੀਂ।
ਉਹ ਹਾਂ ਸ਼ਾਹ, ਨਿਕਲੇ ਪੈਸੇ ਕਿ ਗੇੜੇ ਹੀ ਵੱਜਣ ਡਏ ਆ?
ਗੇੜੇ ਨਹੀਂ ਵੱਜਦੇ ਹੁਣ। ਅੱਜ ਆ ਪੈਸੇ ਦੇਣਾ ਹੋਊਗਾ ਵੀ ਬੋਰਡ ਥੱਲੇ, ਉਹ ਵੀ 12 ਵਜੇ ਤੋਂ ਪਹਿਲਾਂ ਪਹਿਲਾਂ। ਆ ਤੈਨੂੰ ਵਿਖਾਉਣਾ ਸ਼ਾਹ ਦੀ ਪਾਵਰ ਅੱਜ।
ਵੇਖ ਲੈਨੇ ਸ਼ਾਹ ਤੇਰੀ ਪਾਵਰ ਹੀ, 12 ਵੱਜਣ ਹੀ ਵਾਲੇ ਆ, ਪਰ ਗੰਗਾ ਗਈਆਂ ਹੱਡੀਆਂ ਨਹੀਂ ਮੁੜੀਆਂ ਕਦੀ।
ਕੋਈ ਨਹੀਂ, ਆ ਮੋੜ ਲਿਆਉਣੇ ਆ।
ਚੱਲ ਵੇਖ ਲੈਨੇ ਆ।
ਬੜੀ ਮਾੜੀ ਲੱਕੜ ਆਉਣ ਲੱਗ ਪਈ ਆ ਵੀ। ਅਜੇ 20 ਸਾਲ ਨਹੀਂ ਹੋਏ ਮੰਜਾ ਬਣਾਏ ਨੂੰ ਤੇ ਟੁੱਟ ਵੀ ਗਿਆ।
ਸੁਖਿਆ ਘਰੇ ਹੀ ਆ?
ਉਹ ਆਹ ਭਾਨਾ ਜੀ, ਆ ਭਾਨਾ ਜੀ, ਕਿੱਥੇ ਭਾਲੀਏ ਤੈਨੂੰ? ਮੰਜਾ ਹੀ ਟੁੱਟ ਗਿਆ। ਇੱਟ ਫੜਾ।
ਇੱਟ ਮਾਰਨੀ ਮੇਰੇ?
ਉਹ ਬਹਿਣ ਨੂੰ ਇੱਕ ਤੇ ਤੂੰ ਬਹਿ ਜੀ, ਇੱਕ ਤੇ ਮੈਂ ਬਹਿ ਜਾਊਂਗਾ।
ਮੈਂ ਇੱਥੇ ਇੱਟ ਤੇ ਬਹਿ ਕੇ 12 ਟਾਣੀ ਨਹੀਂ ਖੇਡਣ ਆਇਆ ਤੇਰੇ ਨਾਲ, ਮੈਂ ਆਇਆ ਤੇਰੇ ਨਾਲ ਕੰਮ ਦੀ ਗੱਲ ਕਰਨ।
ਉਹ ਕੰਮ ਦੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਵਾ। ਚਾਹ ਬਣਾਉਣਾ ਮੈਂ ਥੋੜੀ ਥੋੜੀ।
ਮੈਂ ਜੋਗੀ ਨਹੀਂ ਆ ਕਿ ਤੇਰੀਆਂ ਗੱਲਾਂ 'ਚ ਆ ਜਾਊਂਗਾ, ਮੈਂ ਸਭ ਸਮਝਦਾ ਤੈਨੂੰ।
ਉਹ ਭਰਾਵਾ, ਮੇਰਾ ਫਰਜ਼ ਆ ਤੈਨੂੰ ਘਰ ਆਏ ਨੂੰ ਚਾਹ ਪੁੱਛਣੀ, ਬਾਕੀ ਤੂੰ ਸਮਝਦਾਰ ਆ ਤੇ ਤੇਰੀ ਮਰਜ਼ੀ।
ਸਮਝਦਾਰ ਤਾਂ ਮੈਂ ਹੈਗਾ ਵਾਂ, ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਕਿ ਪੱਲੇ ਤੇਰੇ ਕੱਖ ਨਹੀਂ ਆ, ਤਿਆਰ ਬਹਿਰ ਹੋ ਕੇ ਤੂੰ ਸਦਾ ਰਹਿਣਾ।
ਓਏ ਇਹ ਤੇ ਸ਼ੁਰੂ ਤੋਂ ਰੀਤ ਹੀ ਆ, ਜਿੰਨਾ ਬੰਦਾ ਘਰੋਂ ਨੰਗ ਹੋਵੇ ਓਨਾ ਬਾਹਰ ਤਿਆਰ ਹੋ ਕੇ ਰਹਿੰਦਾ ਵਾ। ਨਾਲੇ ਪੱਲੇ 4 ਸਾਲ ਪਹਿਲਾਂ ਤੇਰੇ ਵੀ ਕੁਝ ਨਹੀਂ, ਤੂੰ ਵੀ ਆ ਟੌਟਪੁਣਾ ਕਰਕੇ ਕੋਠੀਆਂ ਪਾਈਆਂ ਵਾ। ਆਪੇ ਹੀ ਬੰਦਾ ਫੜਾ ਲੈਣਾ ਵਾ, ਆਪੇ ਹੀ ਛਡਾ ਲੈਣਾ ਵਾ। ਤੇਰਾ ਸੂਤਰ ਆ। ਤੂੰ ਮੁਰਗੀ ਫੜਦਾ ਕਿਸੇ ਦੇ ਰਾਹੀਂ, ਮੈਂ ਮੁਰਗੀ ਫੜਦਾ ਡਾਇਰੈਕਟ।
ਪਰ ਜਿਹੜੀ ਮੁਰਗੀ ਤੂੰ ਫੜੀ ਆ ਨਾ, ਉਹ ਮਰਨ ਵਾਲੀ ਹੋ ਗਈ ਉਹ।
ਕੌਣ?
ਸ਼ਾਹ।
ਉਹ ਸ਼ਾਹ ਤੇਰੇ ਕੋ ਵੀ ਪਹੁੰਚ ਗਿਆ ਯਾਰ ਬਦਲੇ?
ਉਹ ਆਂਦਾ ਹਜ਼ਾਰ ਵਾਲੀ ਗੱਲ ਸਾਰੇ ਪਿੰਡ 'ਚ ਉੱਡ ਗਈ ਆ। ਹੁਣ ਮੇਰਾ ਭਾਵੇਂ 20,000 ਲੱਗ ਜੇ, ਭਾਵੇਂ 30,000 ਲੱਗ ਜੇ, ਉਹਦੇ ਕੋਈ ਹਜ਼ਾਰ ਕਢਾ ਕੇ ਛੱਡਣਾ ਵਾ। ਗੱਲ ਸਾਰੀ ਆ ਗਈ ਇੱਜ਼ਤ ਦੀ।
ਇਹਦਾ ਮਤਲਬ ਆਪਾਂ ਨੂੰ ਗੱਫੇ ਆਉਣ ਵਾਲੇ ਆ।
ਉਹ ਕਿੱਦਾਂ?
ਵੇਖ, ਸ਼ਾਹ ਵਰਗੀਆਂ ਜਜ਼ਬਾਤੀ ਸਾਮੀਆਂ ਰੋ ਰੋ ਦਾ ਨਹੀਂ ਆਉਂਦੀਆਂ, ਤੇ ਜੇ ਦਾ ਆਈ ਆ ਨਾ ਤੇ ਸੁੱਕੀ ਛੁੱਟ ਜੇ ਤੇ ਲਾਹਨਤ ਆ ਫਿਰ ਆਪਣੇ ਤੇ। ਕੰਮ ਤਾਂ ਆਪਾਂ ਇਹੋ ਕਰਨੇ ਆ, ਐਵੇਂ ਡੱਡੀਆਂ ਮੱਛੀਆਂ ਫੜਦੇ ਫਿਰਦੇ ਆ। ਜਦੋਂ ਵੇਲ ਮੱਛੀ ਦਾ ਆਈ ਆ ਤੇ ਰਗੜ ਦਈਏ।
ਤੇ ਕੀ ਪਲਾਨ ਹੈ ਤੇਰਾ ਫਿਰ?
ਪਲਾਨ ਮੇਰੇ ਦਿਮਾਗ 'ਚ ਦੋ ਆ ਗਏ।
ਪਰ ਆਪਣੇ ਕੋਲ ਟਾਈਮ ਹੈ ਨਹੀਂ। ਉਹ ਤਪਿਆ ਫਿਰਨ ਡਿਆ, ਉਹਦਾ ਕੋਈ ਪਤਾ ਨਹੀਂ ਕਿ ਹੁਣੇ ਇੱਥੇ ਆ ਜੇ।
ਤੇ ਚੰਗੀ ਗੱਲ ਆ, ਫਿਰ ਤੇ ਆਪਣਾ ਪਲਾਨ ਨੰਬਰ 1 ਹੀ ਚੱਲ ਜੂਗਾ।
ਤੇ ਪਲਾਨ ਨੰਬਰ 1 ਕੀ ਹੈ ਤੇਰਾ? ਆਹ ਤੇ ਹੋਈ ਨਾ ਗੱਲ।
ਪਰ ਉਹ 'ਚ ਮੈਨੂੰ ਤੇਰੀ ਲੋੜ ਪੈਣੀ ਆ।
ਮੈਂ ਬਿਲਕੁਲ ਹਾਜ਼ਰ ਹਾਂ ਤੇਰੇ ਨਾਲ।
ਫੋਨ ਫਾਨ ਕਰਨੇ ਪੈਣੇ ਆ।
ਮੈਂ ਨਾ ਚਾਰ ਚੁਫੇਰੇ ਘੁਮਾ ਦਾਂਗੇ।
ਆ ਜਾ ਫਿਰ।
ਸ਼ਾਹ ਆਇਆ ਨਹੀਂ, ਉਹ ਟਾਈਮ ਤੇ ਹੋ ਗਿਆ।
ਆਊਗਾ, ਹੈਗਾ ਟਾਈਮ ਅਜੇ, ਆਊਗਾ।
ਚੰਗਾ ਫਿਰ ਮੈਂ ਚੱਲਦਾ, ਕੀ ਪਤਾ ਇਹਦੇ ਪੈਸੇ ਨਿਕਲਣੇ ਕਿ ਨਹੀਂ ਨਿਕਲਣੇ, ਐਵੇਂ ਤੁਸੀਂ ਇਹਦਾ ਮਗਰ ਲੱਗੇ ਜੇ।
ਚੰਗਾ ਫਿਰ ਮੈਂ ਵੀ ਚੱਲਦਾ, ਮੇਰੇ ਦੱਸੇ ਕੋਈ ਪਾਣੀ ਆ।
ਲੈ ਸ਼ਾਹ, ਚੱਲ ਗਏ ਸਾਰੇ। ਤੈਨੂੰ ਕਿਹਾ ਸੂਰਜ ਇੱਧਰੋਂ ਇੱਧਰ ਚੜ ਜੂਗਾ, ਪਰ ਤੇਰੇ ਪੈਸੇ ਨਹੀਂ ਨਿਕਲਣੇ। ਅਜੇ ਵੀ ਬਹਿ ਜਾ ਕਿਤੇ ਟੇਕੇ।
ਹੈਂ, ਇਹ ਟਾਈਮ ਦੇ ਕੇ ਵੀ ਨਹੀਂ ਆਇਆ। ਮੈਂ ਬੰਦੇ ਇਕੱਠੇ ਕੀਤੇ, ਘਰੇ ਚੱਲਦਾ ਦੇ।
सब लखपति बन रहे हैं यार। निधि, रोहन, विवान, शनाया, लखन।
ये सारे कैसे?
इस हफ्ते ड्रीम 11।
ਹਾਂ, ਹੁਣ ਕਿਉਂ ਨਹੀਂ ਆਏ ਮੇਰੇ ਪੈਸੇ ਦੇਣ? ਹੁਣ ਤੇ ਮੈਂ ਕੋਲੋਂ 1000 ਦਿੱਤਾ ਸੀ ਨਾ।
ਓਏ ਆ ਕੀ ਕਰਤਾ ਈ ਓਏ? ਉਹ ਮੇਰਾ ਲੱਖਾਂ ਦਾ ਘੜਾ ਤੋੜਤਾ ਈ ਓਏ। ਹਾਏ ਓਏ ਮੇਰਾ ਘੜਾ।
ਕਿਹੜਾ ਲੱਖਾਂ ਦਾ? 100 100 ਦੇ 10 ਕਿੰਨੇ ਚਾਹੀਦੇ ਨਾਲ ਦੇ?
ਓਏ 100 ਵਾਲਾ ਨਹੀਂ, ਉਹ ਇਤਿਹਾਸਕ ਕੜਾ ਹੀ ਏ, ਸੋਹਣੀ ਦਾ ਕੜਾ ਹੀ ਏ, ਸੋਹਣੀ ਦਾ।
ਕਿਹੜੀ ਸੋਹਣੀ ਦਾ? ਉਹ ਤੇ ਨਾਲ ਹੀ ਲੈ ਕੇ ਡੁੱਬ ਗਈ।
ਓਏ ਉਹ ਕੱਚਾ ਕੜਾ ਹੀ, ਇਹ ਸੋਹਣੀ ਦਾ ਪੱਕਾ ਕੜਾ ਹੀ ਓਏ। ਇਹ ਸਾਡੀ ਦੂਰ ਦੀ ਦਾਦੀ ਨੇ ਲੁਕਾ ਲਿਆ ਸੀ, ਤਾਈਓ ਤੇ ਉਹ ਡੁੱਬੀ ਸੀ। ਓਏ ਇਹਨੂੰ ਤੇ ਮਿਊਜ਼ੀਅਮ ਵਾਲੇ ਮੰਗਦੇ ਰਹੇ, ਮੈਂ ਉਹਨਾਂ ਨੂੰ ਨਹੀਂ ਵੇਚਿਆ। ਅਸੀਂ ਕੋਈ ਜ਼ਮੀਨਾਂ ਨਹੀਂ ਬਚਾਈਆਂ, ਅਸੀਂ ਕੋਈ ਆਪਣਾ ਘਰ ਨਹੀਂ ਬਚਾਇਆ, ਅਸੀਂ ਤੇ ਇਹਨੂੰ ਬਚਾਇਆ ਸੀ। ਦੁਸ਼ਟਾ, ਤੂੰ ਇਹਨੂੰ ਵੀ ਤੋੜਤਾ ਹੀ ਓਏ। ਉਹ ਤੇਰਾ ਕਿਹੜੇ ਯੁੱਗ ਭਲਾ ਹੋਊਗਾ ਓਏ। ਆਇਓ ਮੇਰਾ ਘੜਾ।
ਓਏ ਆਹ ਗੱਲ ਨੂੰ ਕਿਹੜੇ ਪਾਸੇ ਲੈ ਗਿਆ ਵਾ?
ਸ਼ਾਹ ਜੀ, ਗਲਤੀ ਤੁਹਾਡੀ ਵੀ ਆ। ਇਹਨੂੰ ਗਲੋਂ ਫੜ ਕੇ ਸਿੱਧਾ ਮੈਂ ਤੁਹਾਡੇ ਕੋਲ ਲਿਆਉਣ ਲੱਗਾ ਹਾਂ। ਤੁਹਾਡੇ ਕੋਲ ਉੱਥੇ 10 ਮਿੰਟ ਜੇਰਾ ਨਹੀਂ ਹੋਇਆ।
ਉਹ ਜੇਰਾ ਕਰਕੇ ਹੀ ਆਇਆ ਵਾਂ, ਸਾਰੇ ਤੇ ਚਲ ਗਏ ਉੱਥੋਂ। ਨਾਲੇ ਹੁਣ ਪੈਸੇ ਲੈ ਕੇ ਕਿਹਨੂੰ ਵਿਖਾਉਣੇ ਉੱਥੇ? ਨਾਲੇ ਲੱਖਾਂ ਦਾ ਘੜਾ ਕੋਈ ਇਦਾਂ ਗੇਟਾਂ 'ਚ ਨਹੀਂ ਰੱਖਦਾ ਹੁੰਦਾ।
ਓਏ ਪਾਪੀਆ, ਮੈਨੂੰ ਕੀ ਪਤਾ ਸੀ ਤੂੰ ਇੰਨੀ ਤੇਜ਼ ਆਵੇਂਗਾ। ਮੈਂ ਤਾਂ ਧੋ ਕੇ ਆਪਣੇ ਘਰੇ ਰੱਖਿਆ ਸੀ, ਮੈਂ ਕਿਹੜਾ ਗਲੀ 'ਚ ਰੱਖਿਆ ਸੀ ਓਏ। ਮੈਂ ਤਾਂ ਅੱਜ ਮਿਊਜ਼ੀਅਮ ਵਾਲੇ ਸੱਦੇ ਆ, ਮੈਂ ਚੱਲ ਉਹਨਾਂ ਨੂੰ ਵੇਚ ਕੇ ਤੇ ਮੈਂ ਆਪਣੇ ਕਰਜ਼ੇ ਲਾਉਣਾ ਵਾਂ। ਤੂੰ ਤੇ ਮੈਨੂੰ ਘਾਹ ਜੋਗਾ ਵੀ ਨਹੀਂ ਛੱਡਿਆ ਓਏ। ਆਇਓ ਮੇਰਾ ਘੜਾ ਆਏ।
ਸੁੱਖੇ ਦਾ ਘਰ ਏ?
ਹਾਂਜੀ, ਮੈਂ ਆ ਸੁੱਖਾ।
ਵੇਖੋ, ਅਸੀਂ ਬੰਬੇ ਮਿਊਜ਼ੀਅਮ ਤੋਂ ਆਏ ਆ। ਤੁਸੀਂ ਫੋਨ ਕੀਤਾ ਕਿ ਸੋਹਣੀ ਦਾ ਕੜਾ ਤੁਹਾਡੇ ਕੋਲ ਆ?
ਹਾਂਜੀ, ਆ ਪਿਆ ਜੀ।
ਆਹ ਤੇ ਟੁੱਟਾ ਆ, ਤੁਸੀਂ ਤੇ ਆਖਿਆ ਸਬੂਤਾ ਆ।
ਸਬੂਤਾ ਹੀ ਤੁਹਾਡੇ ਅੱਗੇ ਅੱਗੇ ਹੀ ਟੁੱਟਾ ਹੋਇਆ।
ਇੱਕ ਮਿੰਟ, let me check.
ਹੈਗਾ ਤੇ ਸੋਹਣੀ ਦਾ ਘੜਾ ਹੀ ਆ। ਤੋੜਿਆ ਕਿੰਨੇ ਆ?
ਇੰਨੇ ਤੋੜਿਆ ਜੀ।
ਤੁਹਾਨੂੰ ਪਤਾ ਇਤਿਹਾਸਿਕ ਤੋੜਨ ਦੀ ਸਜ਼ਾ ਕਿੰਨੀ ਹੁੰਦੀ ਆ? ਹੁਣ ਸਾਰੀ ਉਮਰ ਜੇਲ੍ਹ 'ਚ ਧੱਕੇ ਖਾਓਗੇ।
ਵੇਖੋ ਜੀ, ਮੈਂ ਕਿਹੜਾ ਜਾਣ ਕੇ ਤੋੜਿਆ ਵਾ, ਮੈਂ ਤੇ ਬੂਹਾ ਹੀ ਖੋਲਿਆ ਵਾ ਤੇ ਇਹ ਗਾੜੀ ਪਿਆ ਟੁੱਟ ਗਿਆ ਵਾ।
ਭਾਵੇਂ ਜਾਣ ਕੇ ਤੋੜਿਆ ਭਾਵੇਂ ਆਪੇ ਟੁੱਟਾ ਹੋਵੇ, ਸਜ਼ਾ ਉਨੀ ਆ। ਲਾਓ ਤੇ ਫੋਨ, ਲੈ ਕੇ ਜਾਣਾ ਘੜੀਸ ਕੇ ਇਹਨਾਂ ਨੂੰ।
ਅਫਸਰੋਂ, ਮੈਂ ਆ ਪਿੰਡ ਦਾ ਮੋਤਬਾਰ ਬੰਦਾ, ਇਹ ਆ ਪਿੰਡ ਦੇ ਇੱਜ਼ਤਦਾਰ ਬੰਦੇ। ਆਪਾਂ ਬਹੁਤਾ ਇਹਨਾਂ ਨੂੰ ਜਲੀਲ ਨਹੀਂ ਹੋਣ ਦੇਣਾ। ਗਲਤੀ ਇਹਨਾਂ ਕੋਲ ਜ਼ਰੂਰ ਹੋਈ ਆ, ਪਰ ਜਿਹੜੀ ਵੀ ਗਲਤੀ ਹੋਈ ਹੈ ਨਾ, ਉਹਦਾ ਬਹਿ ਕੇ ਕੋਈ ਹੱਲ ਕੱਢੀਏ, ਜਿਹੜਾ ਇਹ ਚਾਰ ਦੀਵਾਰੀ 'ਚ ਗੱਲ ਸਾਰੀ ਮੁੱਕ ਜੇ।
ਤੁਸੀਂ ਬੰਦੇ ਸਮਝਦਾਰ ਲੱਗਦੇ ਜੇ। ਵੇਖੋ, ਅਸੀਂ ਆਏ ਜੇ ਬੰਬਿਓਂ, ਸਾਡਾ ਆਉਣ ਜਾਣ ਦਾ ਫਲਾਈਟ ਦਾ ਕਿਰਾਇਆ ਦੇ ਦਿਓ, ਅਸੀਂ ਚੱਲ ਜਾਂਗੇ। ਬਾਕੀ ਆਹ ਗਰੀਬ ਦਾ ਜ਼ਰੂਰ ਸੋਚਿਓ ਜਿਹੜਾ ਲੱਖਾਂ ਦਾ ਨੁਕਸਾਨ ਹੋ ਗਿਆ। ਆਹ ਬੈਗ 'ਚ ਅਸੀਂ ਲੱਖਾਂ ਰੁਪਏ ਲਿਆਂਦੇ ਸੀ ਇਹਨੂੰ ਦੇਣ ਲਈ।
ਓਏ ਇਹ ਤਾਂ ਬੰਦਾ ਆਪਣਾ ਹੀ ਆ, ਤੁਹਾਡੇ ਸਾਹਮਣੇ 20,000 ਰੁਪਈਆ ਇਹਦੇ ਹੱਥ ਤੇ ਰੱਖ ਦਿੰਨੇ ਆ।
ਉਹ ਮੈਂ ਨਹੀਂ ਲੈਣਾ 20,000, ਲੱਖਾਂ ਦਾ ਮੇਰਾ ਘੜਾ ਟੁੱਟ ਗਿਆ ਵਾ।
ਤੇ ਹੋਰ ਕੀ ਲੈਣਾ ਤੂੰ?
21,000 ਕਰੋ, ਨਾਲ ਇੱਕ ਸਿਲੰਡਰ ਕਰੋ ਤੇ ਦੋ ਚੁੱਲ੍ਹੇ ਕਰੋ।
ਹੋ ਜਾਣਗੇ ਜਦੋਂ ਕਹਿਤਾ ਨਾ। ਸ਼ਾਹ ਜੀ, ਇਹਨਾਂ ਨੂੰ ਤੋਰੋ, ਰੁਪਈਆ 20,000 ਰੱਖੋ ਇਹਨਾਂ ਦੇ ਹੱਥ ਤੇ। ਤੁਹਾਨੂੰ ਪਤਾ ਇਹਨਾਂ ਦੀ ਫਲਾਈਟ ਦਾ ਕੰਮ, ਇਹਨਾਂ ਦੂਰ ਜਾਣਾ ਵਾ।
ਹੁਣ ਤੇ ਮੇਰੇ ਕੋਲ 10,000 ਹੀ ਆ ਟਾਈਮ।
ਲਿਆਓ ਜਿੰਨੇ ਵੀ ਹੈਗੇ ਮੈਨੂੰ ਫੜਾਓ, ਬਾਕੀ ਜਾ ਕੇ ਤੁਸੀਂ ਡੇਰੇ ਤੋਂ ਲਿਆਓ। ਅੱਜ ਇਹਨਾਂ ਦਾ ਸਾਰਾ ਕੰਮ ਨਿਬੇੜ ਕੇ ਜਾਣਾ ਆਪਾਂ।
ਬਾਕੀ ਤੂੰ ਨਿਬੇੜ ਕੇ ਆਈ, ਮੈਂ ਬਾਕੀ ਤੇਰੇ ਪੈਸੇ ਘਰ ਪਹੁੰਚਾ ਦੂੰਗਾ।
ਕੋਈ ਗੱਲ ਨਹੀਂ, ਤੁਸੀਂ ਬੇਫਿਕਰੇ ਹੋ ਕੇ ਜਾਓ, ਆਪੇ ਹਿਸਾਬ ਕਿਤਾਬ ਕਰ ਲੈਣਾ ਮੈਂ ਇਹਨਾਂ ਨਾਲ।
ਹਾਂ ਸ਼ਾਹ, ਤੈਨੂੰ ਕਿਹਾ ਸੀ ਨਾ ਬਹਿ ਜਾ ਟੇਕੇ, 1000 ਵਾਲਾ ਘੁੱਟ ਭਰ ਲੈਂਦਾ ਚੰਗਾ ਰਹਿੰਦਾ। ਆ ਲੱਖਾਂ ਵਾਲੇ ਏਡੇ ਵੱਡੇ ਘੁੱਟ ਨਹੀਂ ਤੇਤੋਂ ਭਰੇ ਜਾਣੇ।
ਘੁੱਟ ਤੇ ਪੁੱਤ ਮੈਂ ਤੇਰਾ ਭਰੂੰਗਾ, ਨਿਗਾਹ ਜਾ ਤੂੰ ਮੇਰੀ।
ਲੈ ਵੀ ਆਪਣਾ ਪਲਾਨ ਨੰਬਰ 1 ਹੀ ਕੰਮ ਕਰ ਗਿਆ ਜੀ।
ਤੇ ਵੈਸੇ ਪਲਾਨ ਨੰਬਰ 2 ਕੀ ਸੀ ਤੇਰਾ?
ਤੈਨੂੰ ਸਾਰੇ ਭੇਤ ਹੁਣੇ ਦੇ ਦਾਂ? ਅਜੇ ਤੇ ਬੜੀਆਂ ਤਗੜੇ ਤਗੜੀਆਂ ਗੇਮਾਂ ਪੈਣੀਆਂ ਵਾ, ਪੈਸੇ ਕੱਢ ਪਹਿਲਾਂ।
ਤੇਰੇ ਨਾਲ ਹਿਸਾਬ ਕਿਤਾਬ ਕਰਦਾ ਬਾਅਦ ਚ, ਪਹਿਲਾਂ ਮੁੰਡਿਆਂ ਨੂੰ ਤੋਰ ਲਾਂ। ਪੁੱਤ ਆਹ ਫੜ ਤੂੰ 1500 ਆ, ਲੈ ਛੋਟੇ ਰੁਪਈਆ 1200 ਤੂੰ ਵੀ।
ਮੈਨੂੰ 1200 ਹੀ?
ਤੇਰੀ ਐਕਟਿੰਗ ਬਹੁਤ ਕੱਚੀ ਸੀ, ਜੇ ਸਾਰੀ ਗੇਮ ਤੇਰੇ ਸਿਰ ਤੇ ਹੁੰਦੀ ਨਾ, ਤੂੰ ਸਾਰਿਆਂ ਨੂੰ ਫਸਾ ਦੇਣਾ ਸੀ। ਜਾਓ ਜਾ ਕੇ ਮੌਜਾਂ ਮਾਜਾਂ ਕਰੋ।
ਇਹਦੇ 'ਚ ਪੈਸੇ ਪੂਸੇ ਪਾਏ ਕਦੀ ਕਿ ਤੁਸੀਂ ਮੰਜਣ ਵੇਚਦੇ ਚ ਬੱਸਾਂ 'ਚ?
ਉਹ ਗੁਰੂਆ, ਇਹ ਚ ਬਿਸਕੁਟ ਹੀ ਆ।
ਬਿਸਕੁਟ ਆ?
ਆਹੋ।
ਬਣਾਈਏ ਫਿਰ ਚਾਹ ਥੋੜੀ ਥੋੜੀ ਨਾਲ।
ਬਣਾ ਲਓ।
ਉਹ ਕੋਈ ਸ਼ਰਮ ਨੂੰ ਹੱਥ ਮਾਰ, ਮੁੰਡੇ ਆਪਣੇ ਆ, ਢਾਈ ਘਰ ਤੇ ਡੈਣ ਵੀ ਛੱਡ ਦਿੰਦੀ ਆ। ਕਿਹੜੇ ਕੰਮਾਂ 'ਚ ਪਿਆ ਤੂੰ?
ਉਹ ਸ਼ਰਮ ਵਾਲੀ ਕਾਹਦੀ ਗੱਲ ਯਾਰ, ਚਾਹ ਲਈ ਤੇ ਆਖਿਆ ਆ।
ਜੇ ਜਿੱਦ ਕਰਨ ਡਿਆ ਫਿਰ ਬਣਾ ਲਾ ਇਹਨਾਂ ਲਈ। ਮੈਂ ਤੇ ਚੱਲਿਆ ਹੀ ਫਿਰ, ਮੇਰੇ ਕੋਲ ਤੇ ਇਹਨਾਂ ਅੱਖਾਂ ਨਾਲ ਇਹਨਾਂ ਦੀ ਬਰਬਾਦੀ ਵੇਖੀ ਨਹੀਂ ਹੋ ਜਾਣੀ।
ਮੈਂ ਬਸ 5 ਮਿੰਟ 'ਚ ਆਇਆ, ਤੁਸੀਂ ਇੱਥੇ ਬਹੋ।
ਠੀਕ ਆ।
ਠੀਕ ਆ।
ਜੈ ਨਾਥਾਂ ਦੀ, ਜੈ ਨਾਥਾਂ ਦੀ।